ਪੰਜਾਬ ਵਿੱਚ ਜੁਲਾਈ ਦੇ ਪਹਿਲੇ ਹਫ਼ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਨੇ ਇਹ ਸੰਭਾਵਨਾ ਜਤਾਈ ਹੈ। ਮੌਸਮ ਵਿਭਾਗ ਚੰਡੀਗੜ੍ਹ ਦੇ ਡਾਇਰੈਕਟਰ ਸੁਰਿੰਦਰ ਪੌਲ ਮੁਤਾਬਕ ਪੱਛਮੀ ਪੰਜਾਬ ਵਿੱਚ ਜ਼ਿਆਦਾ ਮੀਂਹ ਪਵੇਗਾ। ਇਸ ਤੋਂ ਇਲਾਵਾ ਇਸ ਸਾਲ ਮੌਨਸੂਨ ਦੀ ਬਾਰਿਸ਼ ਵੀ ਪਿਛਲੇ ਸਾਲ ਨਾਲੋਂ ਬਿਹਤਰ ਰਹੇਗੀ।
अगले चौबीस से छत्तीस घंटे में मानसून जो है कुछ हिस्सों में प्रवेश करेगा और उसके बाद जैसे एक तारीख के आसपास जो है ये रेनफॉल एक्टिविटी फिर बढ़ेगी और दो और तीन तारीख में जो है पंजाब के कई हिस्सों में जो है लगभग सभी जगहों में बारिश होने की संभावना है।
ਮੌਸਮ ਵਿਭਾਗ ਵੱਲੋਂ ਜਤਾਈ ਗਈ ਸੰਭਾਵਨਾ ਤੋਂ ਬਾਅਦ ਪੰਜਾਬ ਦਾ ਖੇਤੀਬਾੜੀ ਵਿਭਾਗ ਵੀ ਹਰਕਤ ਵਿੱਚ ਆਇਆ ਹੈ। ਖੇਤੀਬਾੜੀ ਵਿਭਾਗ ਨੇ ਸਾਰੇ ਜ਼ਿਲ੍ਹਿਆਂ ਦੇ ਖੇਤੀਬਾੜੀ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਕਿਸਾਨਾਂ ਨੂੰ ਚੌਕਸ ਕੀਤਾ ਜਾਵੇ ਤਾਂ ਜੋ ਉਹ ਅਗਾਊਂ ਪ੍ਰਬੰਧ ਕਰ ਸਕਣ ਤੇ ਫਸਲਾਂ ਦਾ ਨੁਕਸਾਨ ਨਾ ਹੋਵੇ।
ਉਹਨਾਂ ਨੇ ਕਿਹਾ ਸੀਗਾ ਵੀ ਅਗਲੇ ਬਹੱਤਰ ਘੰਟੇ ਦੇ ਵਿੱਚ ਉਹਦੇ ਵਿੱਚ ਬਣਦਾ ਵੀਰ, ਸ਼ੁੱਕਰ, ਸ਼ਨੀਚਰਵਾਰ ਅਤੇ ਵੀ ਉਹ ਤੋਂ ਦਰਮਿਆਨੀ ਤੋਂ ਭਾਰੀ ਵਰਖਾ ਹੋਣ ਦਾ ਅਨੁਮਾਨ ਉਹਨਾਂ ਨੇ ਲਗਾਇਆ ਸੀਗਾ। ਅਤੇ ਅਸੀਂ ਸਾਰੇ ਆਪਣੇ ਮੁੱਖ ਖੇਤੀਬਾੜੀ ਅਫਸਰ ਜਿਹੜੇ ਕਿ ਪੰਜਾਬ ਸਟੇਟ ਦੇ ਸੀਗੇ, ਅਸੀਂ ਉਹਨਾਂ ਨੂੰ ਸਾਰੀ ਇਹ ਇਨਫੋਰਮੇਸ਼ਨ ਭੇਜੀ ਹੈ ਕਿ ਤਾਂ ਕਿ ਜ਼ਿਮੀਂਦਾਰਾਂ ਨੂੰ ਤੁਸੀਂ ਪਹਿਲਾਂ ਹੀ ਅਗਾਊਂ ਗਿਆਨ ਦੇ ਦਿਓ ਕਿ ਅੱਗੇ ਅਸੀਂ ਬਹੱਤਰ ਘੰਟੇ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹਿਣ ਰਹਿਣੇ ਵਾਲਾ ਹੈ। ਅਤੇ ਜਿਹੜਾ ਤਾਂ ਝੋਨਾ ਉਹਦੇ ਲਈ ਤਾਂ ਇਹ ਬਹੁਤ ਵਧੀਆ ਮੰਨੀ ਜਾ ਰਹੀ ਹੈ ਕਿ ਜਿਹੜੀ ਵਰਖਾ ਹੋ ਰਹੀ ਹੈ ਦਰਮਿਆਨੀ ਤੋਂ ਭਾਰੀ, ਇਹ ਇੱਕ ਬਹੁਤ ਵਰਦਾਨ ਹੋਊਗਾ। ਅਤੇ ਇਹ ਅਸੀਂ ਜ਼ਿਮੀਂਦਾਰਾਂ ਨੂੰ ਕਹਾਂਗੇ ਕਿ ਹੁਣ ਥੋੜ੍ਹਾ ਜਿਹਾ ਜਿਹੜੇ ਇਹ ਪਾਣੀ ਦੇਣਾ ਅਤੇ ਉਹਨੂੰ ਥੋੜ੍ਹਾ ਜਿਹਾ ਦੇਖ ਕੇ ਸੰਜਮ ਨਾਲ ਉਹ ਕਰਨ, ਕਿਉਂਕਿ ਜਦੋਂ ਬਾਰਿਸ਼ ਹੋ ਜਾਂਦੀ ਹੈ ਕਈ ਵਾਰ ਪਾਣੀ ਉੱਪਰ ਦੀ ਵੱਟਾਂ ਤੋੜ ਕੇ ਲੰਘ ਜਾਂਦਾ ਜਾਂ ਵੱਟਾਂ ਨੂੰ ਮਜ਼ਬੂਤ ਕੀਤਾ ਜਾਵੇ। ਅਤੇ ਜਿੱਥੇ ਤੱਕ ਸਬਜ਼ੀਆਂ ਦਾ ਹੈ, ਸਬਜ਼ੀਆਂ ਦੀ ਫਸਲ ਦਾ ਕਾਫੀ ਨੁਕਸਾਨ ਹੋ ਜਾਂਦਾ ਅਤੇ ਜਿੱਥੇ ਸਬ ਸਬਜ਼ੀਆਂ ਬੀਜੀਆਂ ਨੇ ਜ਼ਿਮੀਂਦਾਰਾਂ ਨੇ ਅਤੇ ਉਹਦੇ ਵਿੱਚ ਸਾਨੂੰ ਪਾਣੀ ਜਦੋਂ ਉਹ ਆਉਂਦਾ ਅਤੇ ਉਹਦੇ ਨਾਲ ਦੀ ਨਾਲ ਪਾਣੀ ਸਾਨੂੰ ਕੱ ਕੱਢਣਾ ਪਊਗਾ। ਅਤੇ ਇਸ ਤਰ੍ਹਾਂ ਹੀ ਮੱਕੀ ਦਾ ਏਰੀਆ ਜ ਅਸੀਂ ਮੱਕੀ ਵੀ ਹੁਣ ਕਿਉਂਕਿ ਬਿਜਾਈ ਹੋ ਰਹੀ ਹੈ ਅਤੇ ਉਹਦੇ ਵਿੱਚ ਵੀ ਮੱਕੀ ਦਾ ਵੀ ਅਸੀਂ ਕਹਿੰਦੇ ਹਾਂ ਵੀ ਪਾਣੀ ਖੜ੍ਹਾ ਨਹੀਂ ਉਹ ਰਹਿਣਾ ਚਾਹੀਦਾ, ਕਿਉਂਕਿ ਮੱਕੀ ਵੀ ਸੁੱਕ ਜਾਂਦੀ ਹੈ ਫਿਰ। ਅਤੇ ਇਹਦੇ ਲਈ ਵੀ ਸਾਨੂੰ ਮੱਕੀ ਵਿੱਚੋਂ ਪਾਣੀ ਨਾਲ ਦੀ ਨਾਲ ਇਸਨੂੰ ਸਾਨੂੰ ਕੱਢਣ ਦੇ ਲਈ ਅਸੀਂ ਲੋਕਾਂ ਨੂੰ, ਸਾਰੇ ਜ਼ਿਮੀਂਦਾਰਾਂ ਨੂੰ ਐਡਵਾਈਸ ਕਰਦੇ ਹਾਂ।